ਇੱਕ ਵਾਰੀ ਲਲਕਾਰਾ।
ਇਹ 5000 ਦੀ, 5000 ਦੀ ਕਬੱਡੀਆਂ ਦੀ ਗੱਲ ਚੱਲਦੀ ਆ।
5000।
ਉਹ ਕਹਿੰਦੇ ਮੁੰਡੇ ਕੁਮਾਰ ਮਾਜਰੇ ਵਾਲੇ ਮਨਜਿੰਦਰ ਵਿਰਕ, ਮਨਜੀਤ ਧਾਰੀਵਾਲ ਨਿੰਮੇ ਚਿੱਲੇ ਵੱਲੋਂ, ਉਹ ਨਿੰਮੇ ਚਿੱਲੇ ਸਰਪੰਚ ਵੱਲੋਂ।
ਉਧਰ
10,000 ਦੀ ਕਿੰਨਵੀਂ ਰੇਡ ਆ ਮੀਕਿਆ, ਦੱਸੀਂ ਜਰਾ ਕੁ।
ਤੇ 5000 ਪਾਵੋ ਮਨਜਿੰਦਰ ਧਾਲੀਵਾਲ, ਨਾਲ ਕਹਿੰਦੇ ਮਨਜਿੰਦਰ ਵਿਰਕ, ਮਨਜੀਤ ਧਾਲੀਵਾਲ, 5000 ਉਹਨਾਂ ਦਾ ਹੋਰ 15।
ਆਓ ਟੰਗਤਾ 15,000 ਵਾਲਾ ਟੰਗਤਾ ਮੁੰਡਾ, ਨਜ਼ਾਰਾ ਬਣਿਆ ਹੋਇਆ। ਆਓ ਬੱਲੇ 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 ਬੱਲੇ, ਓ ਬੱਲੇ ਮਾਜਰੇ।
ਓ ਜੱਫਾ ਲਾ ਗਿਆ। 6 ਸਾਡੇ ਕੋਲੇ ਆ ਕਕਰਾਲੀ ਸਾਹਿਬ, ਬਾਕੀ 10 ਇਧਰੋਂ ਪਾ ਗਏ।
ਵਾਲਿਆ ਚੱਕ ਲੈ ਮੈਕ।
ਆਓ ਸਾਹਮਣੇ ਕਬੱਡੀ ਪੈ ਗਈ ਮੇਰੇ ਮਿੱਤਰੋ। ਉਹ ਬੱਲੋ ਮਾਜਰੇ ਦੀ ਧਰਤੀ, ਆਓ ਚੋਟੀ ਦਾ ਮੇਲਾ ਚੱਲਦਾ। ਆਓ ਦੇਖਾਂਗੇ ਕੌਣ ਕਿਹਨੂੰ ਠੱਲਦਾ, ਕੌਣ ਕਿਹਨੂੰ ਠੱਲਦਾ। ਅੱਜ ਬੱਲੋ ਮਾਜਰੇ ਆਓ ਚੋਟੀ ਦਾ ਮੇਲਾ ਚੱਲਦਾ। ਉਹ ਵੱਡੇ ਬਾਈ ਕੁਲਵਿੰਦਰ ਆ ਗਿਆ।
ਦਬੁਰਜੀ ਵਾਲਾ ਦੀਪ ਆ ਗਿਆ। ਜਿਹੜੇ ਜਿਹੜੇ ਦੀਪ ਦਬੁਰਜੀ ਨੂੰ ਪਿਆਰ ਕਰਦੇ ਆ ਬਾਈ, ਇੱਕ ਵਾਰੀ ਲਲਕਾਰਾ।
ਇਹ 5000 ਦੀ, 5000 ਦੀ ਕਬੱਡੀਆਂ ਦੀ ਗੱਲ ਚੱਲਦੀ ਆ।
5000।
ਉਹ ਕਹਿੰਦੇ ਮੁੰਡੇ ਕੁਮਾਰ ਮਾਜਰੇ ਵਾਲੇ ਮਨਜਿੰਦਰ ਵਿਰਕ, ਮਨਜੀਤ ਧਾਰੀਵਾਲ ਨਿੰਮੇ ਚਿੱਲੇ ਵੱਲੋਂ, ਉਹ ਨਿੰਮੇ ਚਿੱਲੇ ਸਰਪੰਚ ਵੱਲੋਂ।
ਸਾਡਾ ਵੀਰ ਭੋਲੂ ਸੁਹਾਣੇ ਵਾਲਾ, ਭੋਲੂ ਸੁਹਾਣੇ ਵੱਲੋਂ ਵੀ 5000 ਆ। ਰਾਮਗੜ੍ਹੀਆ ਫੌਜੀ, ਲੈ ਵੀ ਅਮਰੀਕਾ ਆ ਗਿਆ ਰੇਡ ਤੇ।
ਆਓ ਸਾਹਮਣੇ ਉਧਰ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਲਲਹੇੜੀ, ਦੀਪਾ ਮਾਨ ਪ੍ਰਧਾਨ ਜੀ, ਨਾਲ ਲੱਖਾ ਲਲਹੇੜੀ ਪ੍ਰਧਾਨ, ਧੰਨਵਾਦ। ਆਓ ਸਾਹਮਣੇ ਕਹਿੰਦੇ ਰੇਡ ਪੈ ਰਹੀ ਹੈ। ਆਓ ਗੱਲ ਕਹਿੰਦੇ ਟਿਕਾਣੇ ਲੱਗੀ ਹੋਈ ਹੈ। ਆਓ ਕਿਸੇ ਨੇ 5 ਲੱਖ, ਆਓ ਕਿਸੇ ਨੇ 10 ਲੱਖ, ਕਿਸੇ ਨੇ ਆਖਿਆ ਵੀ ਬੱਬੂ ਮਾਨ ਸਾਡੇ ਵੱਲੋਂ, ਇਹ ਕਹਿੰਦੇ ਗੱਲਾਂ ਟਿਕਾਣੇ।
ਦੀਪ ਦਬੁਰਜੀ ਵਾਲਾ, ਐਕਸ਼ਨਾਂ ਦੀ ਮਸ਼ੀਨ, ਨੌਜਵਾਨ ਦੀਪ ਦਬੁਰਜੀ ਵਾਲਾ, ਚਰਚੇ ਆ ਦੁਨੀਆ ਦੇ ਵਿੱਚ। ਆਓ ਦੀਪ ਦਬੁਰਜੀ ਦੀ ਝੰਡੀ ਆ ਦੁਨੀਆ ਦੇ ਵਿੱਚ, ਵੱਡੀ ਡਿਮਾਂਡ ਆ ਦੀਪ ਦਬੁਰਜੀ ਦੀ। ਪਰ 5000 ਆਹ ਸੁਹਾਣੇ ਵਾਲੇ ਭੋਲੂ ਵੱਲੋਂ 5000। ਲੈ ਵੀ ਭੋਲੂ 5000, 5000 ਪੁੱਜਦਾ ਕਰ ਦਈਏ ਇਸ ਗਗਨ ਸੂਰੇ ਵਾਲੀ ਦੇ ਲਈ। ਸਿਰੇ ਦਾ ਜੱਫਾ ਲਾ ਗਿਆ। ਲੈ ਵੀ ਜੱਸੀ ਬਾਈ, 5000 ਪੁੱਜਦਾ ਕਰ ਦਈਏ ਵੱਡੀ ਕੱਪ ਦੇ ਵਿੱਚ।
ਗਗਨ ਸੂਰੀ ਵਾਲੀਏ ਦੇ 11 ਟੱਚ ਤੇ 5 ਜੱਫੇ। ਗਗਨ ਸੂਰੀ ਵਾਲੀਆ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਸਟਾਪਰ। ਇੱਕ ਵਾਰ ਤਾੜੀਆਂ ਜ਼ੋਰਦਾਰ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਸਾਰੀ ਕਮੇਟੀ ਦਾ, ਸਾਰੇ ਦਰਸ਼ਕਾਂ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ ਹੈ।
ਵੱਡੀ ਮੁਬਾਰਕਬਾਦ ਹੈ ਜੀ ਬੱਲੋ ਮਾਜਰੇ ਦੀ ਸਮੁੱਚੀ ਟੀਮ ਨੂੰ। ਉਧਰ ਇੱਕ ਵੀਰ।